ਖੜਾ ਕਰ ਦਿਓ ਜੀ ਜਿਨ੍ਹਾਂ ਨੇ ਆਪੋ ਆਪਣੇ ਵਿਚਾਰ ਦੇਣੇ ਹੈਗੇ ਨੇ। ਆਪਣਾ ਨਾਮ ਤੇ ਦੱਸ ਦਿਓ ਜੀ ਕਿਹੜੀ ਪੋਸਟਿੰਗ ਹੋਈ ਹੈ।
ਸਤਿ ਸ੍ਰੀ ਅਕਾਲ ਸਰ। ਸਰ, ਮੈਂ ਗੁਰਜੀਤ ਸਿੰਘ, ਸੁਪੁੱਤਰ ਸਰਦਾਰ ਜਸਵੰਤ ਸਿੰਘ, ਪਿੰਡ ਕੋਟ ਸਦਰ ਖਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਦਾ ਵਸਨੀਕ ਹਾਂ। ਸਰ, ਅੱਜ ਮੈਂ ਬਤੌਰ ਖੇਤੀਬਾੜੀ ਵਿਕਾਸ ਅਫਸਰ ਜੁਆਇਨ ਕਰਨ ਜਾ ਰਿਹਾ ਹਾਂ ਤੇ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਤੇ ਲਿਆਂਦਾ। ਇੱਕ ਨਿੱਕੀ ਜਿਹੀ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸਰ, ਮੈਂ ਇਦੋਂ ਪਹਿਲਾਂ ਵੀ ਕਈ ਪੇਪਰ ਦੇਣੇ, ਕਿਸੇ ਦੇ 2 ਨੰਬਰਾਂ ਤੋਂ ਰਹਿ ਜਾਣਾ, ਕਿਸੇ ਤੋਂ 1.5 ਤੇ ਰਹਿ ਜਾਣਾ ਤੇ ਮਨ ਬਹੁਤ ਉਦਾਸ ਹੋਣਾ। ਤੇ ਮੇਰੀ ਮਾਤਾ ਨੇ ਮੈਨੂੰ ਹੌਸਲਾ ਦੇਣਾ, ਪੁੱਤ ਮਿਹਨਤ ਦੀ ਮਹਿੰਦੀ ਦਾ ਰੰਗ ਚੜ੍ਹਦਾ ਜ਼ਰੂਰ, ਭਾਵੇਂ ਲੇਟ ਚੜ੍ਹਦਾ। ਤੇ ਉਧਰੋਂ ਤੁਸੀਂ ਟੀਵੀ ਤੇ ਨਿਯੁਕਤੀ ਪੱਤਰ ਵੰਡਣੇ ਤੇ ਵੇਖ ਕੇ ਮਾਵਾਂ ਜਿਵੇਂ ਕਹਿੰਦੀਆਂ ਹੋਣੀਆਂ, ਕੋਈ ਨਾ ਮੇਰਾ ਪੁੱਤ ਨੂੰ ਵੀ Bhagwant Mann ਦਊਗਾ ਕਦੀ ਨੌਕਰੀ, ਕਦੀ ਨਿਯੁਕਤੀ ਪੱਤਰ। ਤੇ ਮੇਰੀ ਮਾਂ ਸਵੇਰ ਦੀ ਸਰ ਟੀਵੀ ਤੇ ਬੈਠੀ ਹੋਈ ਆ, ਇਹ ਪ੍ਰੋਗਰਾਮ ਵੇਖ ਰਹੀ ਆ। ਉਹਨਾਂ ਨੇ ਤੁਹਾਡੇ ਲਈ ਦੁਆਵਾਂ ਭੇਜੀਆਂ ਨੇ ਤੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਜ਼ਰੂਰ ਬੁਲਾ ਦਿਓ। ਸਰਦਾਰਨੀ ਅਮਰਜੀਤ ਕੌਰ ਸਿੱਧੂ, ਉਹਨਾਂ ਦਾ ਸਾਨੂੰ ਪੜ੍ਹਾਉਣ ਲਈ ਬਹੁਤ ਯੋਗਦਾਨ ਆ ਜੀ। ਉਹਨਾਂ ਦੀ ਲਾਈਨਾਂ ਲਿਖੀਆਂ ਸੀ ਦੋ ਸਰ, ਇਹ ਗੁੱਡੀਆਂ ਆਪ ਨਹੀਂ ਪੜ੍ਹੀਆਂ, ਇਹਨਾਂ ਪੁੱਤ ਪੜ੍ਹਾਏ ਨੇ, ਇਕੱਲੇ ਪੜ੍ਹਾਏ ਨਹੀਂ, ਪੜ੍ਹਾ ਕੇ ਅਫਸਰ ਵੀ ਬਣਾਏ ਨੇ। ਸੁੱਖ ਨਾਲ ਹੀ ਦੋਵੇਂ ਭਰਾ ਖੇਤੀਬਾੜੀ ਵਿਕਾਸ ਅਫਸਰ ਆਂ ਜੀ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਬਹੁਤ ਮੁਬਾਰਕ, ਬਹੁਤ ਬਹੁਤ ਧੰਨਵਾਦ।
ਇੱਕ ਆ ਤੁਹਾਡੇ ਨਾਲ ਹੱਥ, ਇਹਨਾਂ ਨੂੰ ਦੇ ਦਿਓ, ਤੁਹਾਡੇ ਨਾਲ ਹੀ ਸੀ।
ਜੀ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਮੁਹੰਮਦ ਯਾਸਰ ਹੈ। ਮੈਂ ਇੱਕ ਪੈਰਾ ਓਲੰਪੀਅਨ ਹਾਂ ਤੇ ਏਸ਼ੀਅਨ ਗੇਮ ਮੈਡਲਿਸਟ ਹਾਂ। ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਪਹਿਲੀ ਸਰਕਾਰ ਆ ਜਿਹਨੇ ਪੈਰਾ ਦੇ ਪਲੇਅਰਾਂ ਨੂੰ ਇੰਨਾ ਉੱਪਰ ਤੱਕ ਚੱਕਿਆ ਆ ਤੇ ਹਰ ਤਰ੍ਹਾਂ ਦੀ ਸਪੋਰਟ ਕੀਤੀ ਹੈ। ਜਦੋਂ ਦੀ ਸਰਕਾਰ ਆਈ ਹੈ ਕਿ ਮੈਨੂੰ 23 ਤੋਂ 24 ਲੱਖ ਰੁਪਈਆ ਤਾਂ ਸਿਰਫ ਤਿਆਰੀ ਕਰਨ ਲਈ ਮਿਲ ਚੁੱਕਿਆ ਹੈ ਹੁਣ ਤੱਕ ਸਰ, ਜੋ ਮੈਨੂੰ ਲੱਗਦਾ ਕਿ ਅੱਜ ਤੱਕ ਕਿਸੇ ਸਰਕਾਰ ਨੇ ਕਿਸੇ ਪਲੇਅਰ ਨੂੰ ਨਹੀਂ ਦਿੱਤਾ ਤਿਆਰੀ ਕਰਨ ਦੇ ਲਈ।
ਕਿਹੜੀ ਗੇਮ ਕਰਦੇ ਹੋ?
ਸਰ, ਮੈਂ ਸ਼ਾਟ ਪੁੱਟ ਥਰੋ।
ਸ਼ਾਟ ਪੁੱਟ।
ਹਾਂਜੀ। ਹਾਂ, ਤੇ ਸਾਡਾ ਇੱਕ ਮਸਲਾ ਸੀ ਜੋ ਕਿ ਜਿੰਨੇ ਵੀ ਸਾਡੇ ਮੁੱਦੇ ਸੀ, ਜਦੋਂ ਦੀ ਸਰਕਾਰ ਆਈ ਹੈ ਸਾਰੇ ਲਾਈਨਵਾਰ ਹੱਲ ਹੋ ਰਹੇ ਨੇ। ਸਾਨੂੰ ਕੈਸ਼ ਪ੍ਰਾਈਜ਼ ਸਾਡਾ ਬਰਾਬਰ ਕਰਤਾ, ਜਿਹੜਾ ਨੈਸ਼ਨਲ ਮੈਡਲ ਤੇ ਸਿਰਫ 20,000 ਰੁਪਈਆ ਮਿਲਦਾ ਸੀ, ਜੋ ਕਿ ਹੁਣ ਏਬਲ ਬਾਡੀ ਦੇ ਬਰਾਬਰ ਕਰਤਾ, 1 ਲੱਖ ਰੁਪਈਆ ਕਰਤਾ। ਤੇ ਬਾਕੀ ਏਸ਼ੀਅਨ ਗੇਮ ਦੇ ਵਿੱਚ, ਓਲੰਪਿਕਸ ਦੇ ਵਿੱਚ ਸਾਰੇ ਕੈਸ਼ ਪ੍ਰਾਈਜ਼ ਬਰਾਬਰ ਕਰ ਦਿੱਤੇ ਗਏ ਨੇ। ਉਹਦੇ ਲਈ ਵੀ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਬਹੁਤ ਮੁਬਾਰਕ।
ਤੇ ਸਰ, ਮੇਨ ਮਸਲਾ ਸਾਡਾ ਜੌਬ ਦਾ ਸੀ। ਬਹੁਤ ਸਾਰੇ ਪਹਿਲਾਂ ਸਰਕਾਰਾਂ ਵੇਲੇ ਧਰਨੇ ਵੀ ਲੱਗੇ ਆ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਪਰ ਆਹ ਸਰਕਾਰ ਸਾਨੂੰ ਕੋਈ ਧਰਨਾ ਨਹੀਂ ਲਾਉਣਾ ਪਿਆ। ਜੋ ਸਾਡੀ ਯੋਗਤਾ ਸੀ, ਜੋ ਸਾਡੀ ਅਚੀਵਮੈਂਟ ਸੀ, ਉਹਦੇ ਆਧਾਰ ਤੇ ਸਾਨੂੰ ਅੱਜ ਨਿਯੁਕਤੀ ਪੱਤਰ ਮਿਲ ਰਿਹਾ ਸਰ। Thank you.
ਮੁਬਾਰਕਾਂ, ਮੁਬਾਰਕਾਂ ਬਹੁਤ ਬਹੁਤ।
ਇੱਕ ਇੱਧਰੋਂ ਹੱਥ ਤੁਸੀਂ ਕੀਤਾ ਸੀ ਜੀ, ਉਹ ਉੱਧਰ ਦਿਓ ਜੀ, ਉਹ ਸੈਂਟਰ ਵਾਲੀ ਰੋ ਦੇ ਵਿੱਚ ਉੱਧਰ ਦਿਓ।
Honorable Chief Minister sir and all other members present here, a very good afternoon to all of you. ਮੇਰਾ ਨਾਮ ਦੀਪਿਕਾ ਹੈ, ਮੈਂ ਜ਼ਿਲ੍ਹਾ ਸੰਗਰੂਰ ਤੋਂ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਾਂਗੀ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਆਪਣੇ ਵਿਚਾਰ ਸਾਂਝੇ ਕਰਨ ਦਾ। ਦੂਸਰਾ, ਅੱਜ ਮੈਂ ਇੱਥੇ ਵਾਟਰ ਰਿਸੋਰਸਿਸ ਡਿਪਾਰਟਮੈਂਟ ਦੇ ਅੰਡਰ ਰਿਸਰਚ ਅਸਿਸਟੈਂਟ ਦੀ ਨਿਯੁਕਤੀ ਲਈ ਪੇਸ਼ ਹੋਈ ਹਾਂ। ਉਸ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੈਂ ਕੁਝ ਵਿਚਾਰ ਆਪਣੇ ਸਾਂਝੇ ਕਰਨਾ ਚਾਹਾਂਗੀ, ਸਪੈਸ਼ਲੀ ਯੂਥ ਲਈ ਐਂਡ ਸਪੈਸ਼ਲੀ ਲੇਡੀਜ਼ ਲਈ, ਜੋ ਵਿਆਹ ਤੋਂ ਬਾਅਦ ਇਹ ਸੋਚਦੀਆਂ ਨੇ ਕਿ ਉਹਨਾਂ ਦਾ ਕੰਮ ਸਿਰਫ ਘਰ ਦਾ ਹੀ ਰਹਿ ਜਾਂਦਾ ਹੈ, ਕਿ ਉਹਨਾਂ ਦਾ ਕੰਮ ਸਿਰਫ ਘਰ ਸੰਭਾਲਣਾ ਹੈ। ਇਹ ਸੋਚ ਬਿਲਕੁਲ ਸਹੀ ਨਹੀਂ ਹੈਗੀ। ਵਿਆਹ ਤੋਂ ਬਾਅਦ ਵੀ ਸੁਪਨੇ ਪੂਰੇ ਹੁੰਦੇ ਹਨ। ਜੋ ਆਪਣੇ ਲਈ ਸਭ ਤੋਂ ਜ਼ਰੂਰੀ ਹੈ, ਉਹ ਹੈ ਇੱਕ ਤਾਂ ਟਾਈਮ ਮੈਨੇਜਮੈਂਟ, ਦੂਸਰਾ hard work. Hard work definitely pay off ਕਰਦਾ ਹੈ। ਤੇ ਜਿੱਥੇ ਗੱਲ ਰਹੀ ਮੇਰੀ ਜਰਨੀ ਦੀ, ਮੇਰੇ ਜਰਨੀ ਦੇ ਵਿੱਚ ਮੇਰੇ ਪੇਰੈਂਟਸ ਨੇ, ਮੇਰੇ ਇਨ-ਲਾਜ਼ ਨੇ ਐਂਡ ਮੇਰੇ ਹਸਬੈਂਡ ਨੇ ਬਹੁਤ ਸਪੋਰਟ ਕੀਤਾ ਹੈ। ਐਂਡ ਲਾਸਟਲੀ ਮੈਂ thank you ਕਰਦੀ ਹਾਂ ਆਪਣੇ ਆਨਰੇਬਲ ਸੀਐਮ ਸਰ ਦਾ, ਜਿਨ੍ਹਾਂ ਦੀ ਬਦੌਲਤ ਮੇਰੇ ਵਰਗੇ ਕਈ ਕੈਂਡੀਡੇਟਸ ਨੂੰ ਅੱਜ ਇਹ ਮੌਕਾ ਮਿਲ ਰਿਹਾ ਕਿ ਉਹ ਆਪਣੇ ਸੁਪਨੇ ਪੂਰੇ ਕਰ ਸਕ ਰਹੇ ਹੈ। ਦੂਸਰੀ ਗੱਲ ਇਹ ਹੈ ਕਿ ਜੋ ਤੁਹਾਡੇ ਐਫਰਟਸ ਹੈ ਆਪਣਾ ਕਰਪਸ਼ਨ ਫ੍ਰੀ ਐਨਵਾਇਰਮੈਂਟ ਬਿਲਡ ਕਰਨ ਦਾ ਤੇ ਦੂਸਰਾ ਫੇਅਰ ਜੌਬ ਸਿਲੈਕਸ਼ਨ ਦਾ, ਕਿਸੇ ਵੀ ਰਿਸ਼ਵਤਖੋਰੀ ਬਿਨਾਂ, ਉਹ ਬਹੁਤ ਇੰਸਪਾਇਰਿੰਗ ਹੈ। ਤੇ ਮੈਂ ਅੱਜ ਇਹ ਵਾਅਦਾ ਕਰਦੀ ਹਾਂ ਕਿ ਮੈਂ ਆਪਣੀ ਡਿਊਟੀ ਪੂਰੀ ਰਿਸਪੌਂਸਿਬਿਲਿਟੀ ਨਾਲ ਤੇ ਓਨੈਸਟੀ ਨਾਲ ਨਿਭਾਉਂਗੀ। Thank you for believing in us, sir. ਜੈ ਹਿੰਦ।
ਬਹੁਤ ਅੱਛਾ।
ਇੱਕ ਹੈ ਇੱਧਰ ਦਿਓ ਜੀ, ਤੁਹਾਡੇ ਇੱਧਰਲੇ ਹੱਥ ਨੇ, ਆਹ ਖੜੇ ਹੋਏ ਨੇ, ਨਾਮ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਮੇਰਾ ਨਾਮ ਸੰਦੀਪ ਕੌਰ ਹੈ ਤੇ ਮੈਂ ਸਾਫਟਬਾਲ ਦੀ ਖਿਡਾਰਨ ਹਾਂ ਤੇ ਸਰ, ਮੈਂ ਪਟਿਆਲਾ ਦੀ ਰਹਿਣ ਵਾਲੀ ਹਾਂ। ਸਰ, ਇਹ ਦੱਸਦੇ ਹੋਏ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਇਹ ਮੇਰੀ 6ਵੀਂ ਗਵਰਨਮੈਂਟ ਜੌਬ ਹੈ।
ਅੱਛਾ।
ਇਹ ਸਿਰਫ ਪੋਸੀਬਲ ਹੋਇਆ ਸਰ ਮਾਨ ਸਰਕਾਰ ਦੇ ਕਰਕੇ। ਤੇ ਸਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਸਰ, ਤੁਸੀਂ ਜਿਹੜੇ ਖਿਡਾਰੀਆਂ ਦੀ ਜਿਹੜੀ ਜ਼ਰੂਰਤ ਨੂੰ ਧਿਆਨ ਵਿੱਚ ਰੱਖਦੇ ਹੋ, ਉਹਨਾਂ ਦੀ ਫੀਲਡ ਦੇ ਵਿੱਚ ਹੀ ਉਹਨਾਂ ਨੂੰ ਜੌਬਸ ਪ੍ਰੋਵਾਈਡ ਕਰਾ ਰਹੇ ਹੋ। ਇਹਦਾ ਸਰ ਫਾਇਦਾ ਇਹ ਹੈ ਕਿ ਜੋ ਖਿਡਾਰੀ ਖੇਡ ਰਹੇ ਨੇ, ਉਹ ਨਾਲ ਨਾਲ ਖੇਡਣਗੇ ਵੀ ਤੇ ਆਉਣ ਵਾਲੀ ਪੀੜ੍ਹੀ ਨੂੰ ਖਿਡਾਉਣ ਲਈ ਵੀ ਆਪਣਾ ਯੋਗਦਾਨ ਦੇਣਗੇ। ਸਰ, ਨਾਲ ਦੀ ਨਾਲ ਮੈਂ ਸਰ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੀ ਹਾਂ ਕਿ ਅਸੀਂ ਜਿੰਨੇ ਵੀ ਇੱਥੇ ਖਿਡਾਰੀ ਬੈਠੇ ਹਾਂ, ਅਸੀਂ ਤੁਹਾਡੇ ਵੱਲੋਂ ਚਲਾਈ ਗਈ ਨਸ਼ਾ ਰੋਕੂ ਮੁਹਿੰਮ ਹੈ ਜਿਹੜੀ, ਅਸੀਂ ਉਹਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਵਾਂਗੇ। ਤੇ ਸਰ, ਜੋ ਆਉਣ ਵਾਲੀ ਪੀੜ੍ਹੀ ਹੈ ਸਰ, ਉਹਨੂੰ ਅਸੀਂ ਖੇਡਾਂ ਦੇ ਨਾਲ ਜੋੜ ਕੇ ਉਹਨਾਂ ਨੂੰ ਨਸ਼ੇ ਤੋਂ ਦੂਰ ਕਰਕੇ ਆਪਣੇ ਜਿਹੜੇ ਪੰਜਾਬ ਦਾ ਮਾਣ ਵਧਾਵਾਂਗੇ ਸਰ। ਤੇ ਲਾਸਟ 'ਚ ਸਰ, ਫਿਰ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਰ ਜਿਹੜੇ ਇੱਥੇ ਖਿਡਾਰੀ ਬੈਠੇ ਆ, ਜਿਹੜੇ ਪੂਰੇ ਜੋ ਕਹਿ ਸਕਦੇ ਹਾਂ ਕਿ ਅਸੀਂ ਜੋ ਇੱਕ ਤਰ੍ਹਾਂ ਦੇ ਪੂਰੇ ਐਲੀਜੀਬਲ ਨੇ ਸਰ, ਤੁਸੀਂ ਉਹਨਾਂ ਨੂੰ ਜੌਬ ਪ੍ਰੋਵਾਈਡ ਕੀਤੀ। ਫਿਰ ਤੋਂ ਤੁਹਾਡਾ ਧੰਨਵਾਦ ਸਰ।
ਬਹੁਤ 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 ਧੰਨਵਾਦ।
ਮਿਹਰਬਾਨੀ। ਇਸ ਤੋਂ ਪਹਿਲਾਂ ਕਿ ਸੀਐਮ ਸਾਹਿਬ ਦੇ ਵਿਚਾਰ ਸੁਣੀਏ, ਕੋਈ ਇੱਕ ਹੋਰ ਜੀ, ਉਹ ਪਿੱਛੇ ਦਿਓ ਜੀ।
ਬਹੁਤ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ
ਸਰ, ਮੇਰਾ ਨਾਮ ਵਿਪਨਜੋਤ ਆ ਤੇ ਮੈਂ ਸਰ ਜਲਾਲਾਬਾਦ ਤੋਂ ਬਿਲੋਂਗ ਕਰਦਾ ਤੇ ਸਰ ਮੈਂ ਬਤੌਰ ਐਗਰੀਕਲਚਰ ਡਿਵੈਲਪਮੈਂਟ ਆਫੀਸਰ ਸਿਲੈਕਟ ਹੋਇਆ ਤੇ ਸਰ ਇਹ ਤੋਂ ਪਹਿਲਾਂ ਮੈਂ ਪਟਵਾਰੀ ਮਤਲਬ ਟ੍ਰੇਨਿੰਗ ਕੰਪਲੀਟ ਕਰ ਚੁੱਕਿਆ ਸਰ। ਤੇ ਇਸ ਤੋਂ ਇਲਾਵਾ ਸਰ ਮੇਰਾ ਐਗਰੀਕਲਚਰ ਸਬ ਇੰਸਪੈਕਟਰ ਦਾ ਐਗਜ਼ਾਮ ਵੀ ਕਲੀਅਰ ਸੀ, ਪਰ ਮੈਂ ਜੁਆਇਨ ਨਹੀਂ ਕੀਤਾ ਸਰ। ਤੇ ਮਤਲਬ ਮੇਰਾ ਕਹਿਣ ਦਾ ਇਹੀ ਹੈ ਕਿ ਤੁਹਾਡੀ ਸਰਕਾਰ 'ਚ ਸਰ ਬਹੁਤ ਓਪਰਚੁਨਿਟੀਜ਼ ਮਿਲ ਰਹੀਆਂ ਨੇ ਸਟੂਡੈਂਟਸ ਨੂੰ ਤੇ ਜੇ ਉਹ ਪੜ੍ਹਨ ਵਧੀਆ ਤਾਂ ਉਹ ਵੀ ਅੱਗੇ ਆ ਸਕਦੇ ਆ ਜੀ। Thank you ਜੀ।
ਬਹੁਤ ਵਧੀਆ।
ਬਹੁਤ ਬਹੁਤ ਮਿਹਰਬਾਨੀ ਜੀ। ਬਹੁਤ ਚੰਗੇ ਵਿਚਾਰ ਸਾਰੇ ਨਵ ਨਿਯੁਕਤ ਉਮੀਦਵਾਰਾਂ ਨੇ ਸਰਕਾਰ ਦੇ ਜਿਹੜੀਆਂ ਕੋਸ਼ਿਸ਼ਾਂ ਨੇ ਉਹਨਾਂ ਦੇ ਲਈ ਪੇਸ਼ ਕੀਤੇ ਨੇ ਜੀ। ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ। ਹੁਣ ਸਾਨੂੰ ਸਾਰਿਆਂ ਨੂੰ ਇੰਤਜ਼ਾਰ ਹੈ ਕਿ ਅਸੀਂ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਹੌਸਲਾ ਅਫਜ਼ਾਈ ਦੇਣ ਵਾਲੀ ਗੱਲਾਂ ਬਾਤਾਂ ਨੇ ਉਹ ਸੁਣੀਏ। ਮੈਂ ਬੇਨਤੀ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਤੁਹਾਡੇ ਰੂਬਰੂ ਹੋਣ ਅਤੇ ਤੁਹਾਡੇ ਲਈ ਪ੍ਰੇਰਨਾਦਾਇਕ ਸ਼ਬਦ ਪੇਸ਼ ਕਰਨ। ਮੁੱਖ ਮੰਤਰੀ ਸਾਹਿਬ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਅੱਜ ਇਸ ਭਾਗਾਂ ਵਾਲੇ ਦਿਨ ਤੇ ਮੈਂ ਸਾਰੇ ਜਿੰਨੇ ਵੀ 450 ਦੇ ਕਰੀਬ ਵੱਖ-ਵੱਖ ਵਿਭਾਗਾਂ ਦੇ ਵਿੱਚ ਨੌਕਰੀਆਂ ਆਪਣੇ ਟੈਲੈਂਟ ਦੇ ਬੇਸ ਤੇ, ਆਪਣੇ ਹੁਨਰ ਦੇ ਬੇਸ ਤੇ ਨੌਕਰੀਆਂ ਲੈ ਕੇ ਪੰਜਾਬ ਸਰਕਾਰ ਦੇ ਪਰਿਵਾਰ ਦਾ ਹਿੱਸਾ ਬਣੇ ਹੋ, ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ-ਬਹੁਤ ਸਭ ਤੋਂ ਪਹਿਲਾਂ ਵਧਾਈਆਂ ਤੇ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਮੇਰੇ ਕੈਬਨਿਟ ਦੇ ਤਿੰਨ ਸਾਥੀ ਬੈਠੇ ਨੇ, ਡਾਕਟਰ ਰਵਜੋਤ ਜੀ, ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਵਰਿੰਦਰ ਗੋਇਲ ਜੀ, ਤੇਜਵੀਰ ਜੀ ਜਿਹੜੇ ਸੈਕਟਰੀ ਨੇ, ਗਰਗ ਸਾਹਿਬ ਜਿਹੜੇ ਕਿ ਸੈਕਟਰੀ ਨੇ। ਅੱਜ ਲਗਭਗ 7-8 ਡਿਪਾਰਟਮੈਂਟਾਂ ਦੇ ਵਿੱਚ ਭਰਤੀਆਂ ਦਾ ਜਿਹੜਾ ਅੱਜ ਨਿਯੁਕਤੀ ਪੱਤਰ ਵੰਡ ਸਮਾਰੋਹ ਹੈ, ਜਿਹਦੇ 'ਚ ਖੇਤੀਬਾੜੀ ਵਿਭਾਗ ਦੇ 184 ਨੇ, ਜਲ ਸਰੋਤ ਵਿਭਾਗ 'ਚ 28 ਨੇ, ਖੇਡ ਸਪੋਰਟਸ ਵਿਭਾਗ ਦੇ ਵਿੱਚ 55 ਕੋਚ ਨੇ ਤੇ ਲੋਕਲ ਗਵਰਨਮੈਂਟ ਜਿਹਨੂੰ ਸਥਾਨਕ ਸਰਕਾਰਾਂ ਵਿਭਾਗ ਕਹਿੰਦੇ ਆ 63 ਫਾਇਰਮੈਨ ਨੇ, 24 ਸਹਾਇਕ ਟਾਊਨ ਪਲੈਨਰ ਨੇ, ਸਿਹਤ ਵਿਭਾਗ 'ਚ 6, ਸਿੱਖਿਆ ਵਿਭਾਗ 'ਚ 26, ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ 'ਚ 26, ਪੁੱਡਾ 'ਚ ਭਰਤੀ ਲਈ 22 ਉਮੀਦਵਾਰ, ਐਕਸਾਈਜ਼ ਐਂਡ ਟੈਕਸੇਸ਼ਨ ਦੇ ਵਿੱਚ 2 ਤੇ ਫਾਈਨਾਂਸ ਡਿਪਾਰਟਮੈਂਟ 'ਚ 10, ਟੂਰਿਜ਼ਮ ਤੇ ਕਲਚਰ ਵਿਭਾਗ ਜਿਹੜਾ ਉਹਦੇ 'ਚ 4 ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਮਿਲ ਰਹੇ ਨੇ। ਔਰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਨੌਕਰੀ ਕੋਈ ਛੋਟੀ ਵੱਡੀ ਨਹੀਂ ਹੁੰਦੀ। ਤੁਸੀਂ ਬਹੁਤ ਮਿਹਨਤ ਕੀਤੀ ਇੱਥੇ ਤੱਕ ਪਹੁੰਚਣ ਲਈ। ਅਸੀਂ ਤਾਂ ਇੱਕ ਜ਼ਰੀਆ ਹੀ ਬਣੇ ਹਾਂ। ਬਸ ਇਹ ਹੈ ਕਿ ਹੋਰ ਤਰੱਕੀਆਂ ਕਰੋ। ਜਿਸ ਤਰ੍ਹਾਂ ਕਿਹਾ ਗਿਆ ਕਿ ਪੰਜਵੀਂ ਛੇਵੀਂ ਨੌਕਰੀ ਹੈ, ਤਾਂ ਹਜੇ ਹੋਰ ਵੀ ਕੁਰਸੀਆਂ ਵੱਡੀਆਂ ਤੋਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਤੇ ਤੁਸੀਂ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹੋ, ਕੰਪੀਟੀਸ਼ਨ 'ਚ ਬੈਠੋ, ਕੰਪੀਟੀਸ਼ਨ ਦੇ ਵਿੱਚੋਂ ਫਸਟ, ਸੈਕਿੰਡ ਜਾਂ ਟੌਪ ਦੇ ਵਿੱਚ ਆਓ ਤੇ ਤੁਹਾਨੂੰ ਤੁਹਾਡੇ ਘਰੇ ਚਿੱਠੀ ਗੌਰਮੈਂਟ ਦੀ ਜਾਂ ਕੋਈ ਨਾ ਕੋਈ ਕਿਸੇ ਤਰੀਕੇ ਨਾਲ ਮੈਸੇਜ ਜਾਂ ਕੋਈ ਗੌਰਮੈਂਟ ਆਪ ਹੀ ਤੁਹਾਨੂੰ ਬੁਲਾ ਲੂਗੀ ਵਿਭਾਗ ਕਿ ਭਾਈ ਆ ਜਾ, ਤੇਰੀ ਵਾਰੀ ਆ ਗਈ। ਜਿਸ ਤਰ੍ਹਾਂ ਕਿਹਾ ਗਿਆ ਕਿ ਬੇਬੇ ਵੇਟ ਕਰਦੀ ਸੀ ਕਿ ਕਦੇ ਮੇਰੇ ਪੁੱਤ ਨੂੰ ਵੀ ਐਡੇ ਵੱਡੇ ਸੋਹਣੇ ਟੈਗੋਰ ਥੀਏਟਰ ਦੇ ਵਿੱਚ ਨੌਕਰੀ ਨਿਯੁਕਤੀ ਪੱਤਰ ਮਿਲੂਗਾ। ਸੋ ਮੈਂ ਉਸ ਮਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਹਦੀਆਂ ਦੁਆਵਾਂ ਜਿਹੜੀਆਂ ਨੇ ਉਹ ਅੱਜ ਇੱਥੇ ਉਹਨਾਂ ਦੇ ਪੁੱਤ ਨੂੰ ਮਿਲੀਆਂ ਨੇ। ਔਰ ਮਾਵਾਂ ਦੀਆਂ ਦੁਆਵਾਂ, ਮਾਵਾਂ ਦਾ ਆਸ਼ੀਰਵਾਦ ਜਿਹੜਾ ਜਦੋਂ ਕਿਤੇ ਮਿਲ ਜੇ ਤਾਂ ਦੁਨੀਆ 'ਚ ਕੋਈ ਵੀ ਮੈਦਾਨ ਬੰਦਾ ਫਤਿਹ ਕਰਨ ਤੋਂ ਛੱਡ ਨਹੀਂ ਸਕਦਾ, ਰਹਿ ਨਹੀਂ ਸਕਦਾ। ਸੋ ਪਤਾ ਨਹੀਂ ਕਿੰਨੇ ਕੁ ਦੀਆਂ ਅੱਜ ਮਾਵਾਂ ਭੈਣਾਂ ਦੀਆਂ ਦੁਆਵਾਂ ਮਿਲਣਗੀਆਂ, ਕਿੰਨੇ ਕੁ ਦੀ ਕਬੀਲਦਾਰੀ ਲੀਹ ਤੇ ਚੜੂਗੀ, ਕਿੰਨੇ ਖੜੇ ਪੁਰਾਣੇ ਕੰਮ ਸੋਚੇ ਹੋਏ ਉਹ ਪੂਰੇ ਹੋ ਜਾਣਗੇ, ਸੁਪਨੇ ਸੋਚੇ ਹੋਣੇ ਉਹ ਸੱਚਾਈ ਵੱਲ ਨੂੰ ਤੁਰ ਪੈਣਗੇ। ਸੋ ਸਾਡਾ ਕੰਮ ਹੈ, ਗੌਰਮੈਂਟਾਂ ਦਾ ਕੰਮ ਹੁੰਦਾ ਆਪਣੇ ਨਾਗਰਿਕਾਂ ਨੂੰ ਰੋਜ਼ਗਾਰ ਦੇਣਾ, ਉਹਨਾਂ ਨੂੰ ਸਿੱਖਿਅਤ ਕਰਨਾ, ਉਹਨਾਂ ਨੂੰ ਸੁਰੱਖਿਅਤ ਰੱਖਣਾ ਤੇ ਉਹਨਾਂ ਲਈ ਰੋਜ਼ਗਾਰ ਦੇ ਮੌਕੇ, ਭਾਵੇਂ ਸਰਕਾਰ 'ਚ ਨਾ ਹੋਣ, ਪ੍ਰਾਈਵੇਟ ਸੈਕਟਰ 'ਚ ਹੋਣ, ਰੋਜ਼ਗਾਰ ਦੇ ਮੌਕੇ ਪੈਦਾ ਕਰਨਾ। ਸੋ ਅਸੀਂ ਆਪਣੇ ਵੱਲੋਂ ਕੋਈ ਮੌਕਾ ਇਦਾਂ ਦਾ ਛੱਡਦੇ ਨਹੀਂ ਗੇ ਜਿਹਦੇ ਨਾਲ ਸਾਡੇ ਪੰਜਾਬੀਆਂ ਨੂੰ, ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀ ਕਰਨ ਦਾ ਮੌਕਾ ਮਿਲਦਾ ਹੋਵੇ। ਕਈ ਵਾਰੀ ਲੇਟ ਹੋ ਜਾਂਦੇ, ਕਈ ਵਾਰੀ ਕੋਰਟਾਂ 'ਚ ਕੇਸ ਚੱਲਦੇ ਆ, ਅਸੀਂ ਉਹ ਵੀ ਕਲੀਅਰ ਕਰਾ ਕੇ ਫਿਰ ਉਸ ਤੋਂ ਬਾਅਦ ਤੁਹਾਨੂੰ ਬੁਲਾਉਂਦੇ ਹਾਂ। ਇਹ ਨਾ ਹੋਵੇ ਕਿ ਅਸੀਂ ਤੁਹਾਨੂੰ ਨਿਯੁਕਤੀ ਪੱਤਰ ਦੇ ਦਈਏ ਤੇ ਬਾਅਦ ਦੇ ਵਿੱਚ ਤੁਸੀਂ ਕੋਰਟਾਂ 'ਚ ਫਿਰਦੇ ਰਹੋ ਵਕੀਲ ਕਰਦੇ, ਕੋਈ ਚੈਲੰਜ ਹੋ ਜੇ ਜਾਂ ਕੋਈ PIL ਪੈ ਜੇ। ਸੋ ਅਸੀਂ ਪਹਿਲਾਂ ਕਲੀਅਰ ਕਰਦੇ ਹਾਂ ਸਾਰਾ, ਉਸ ਤੋਂ ਬਾਅਦ ਹੀ ਤੁਹਾਨੂੰ ਫਿਰ ਅਸੀਂ ਜਿਹੜਾ ਇੱਥੇ ਇਨਵਾਈਟ ਕਰਦੇ ਹਾਂ। ਤੇ ਹੁਣ ਤੁਸੀਂ ਜਾ ਕੇ ਸਿੱਧਾ ਆਪਣੇ ਦਫ਼ਤਰਾਂ ਦੇ ਵਿੱਚ ਕੰਮ ਤੇ ਲੱਗ ਜਾਓਗੇ, ਕੋਈ ਇੱਦਾਂ ਦੀ ਇਹ ਨਹੀਂ ਹੈਗੀ ਟੈਨਸ਼ਨ। ਬਹੁਤ ਸਾਰੇ ਮੈਂ ਜਾਣਦਾ, ਬਹੁਤ ਸਾਰੇ ਵਿਭਾਗਾਂ 'ਚ ਕੋਰਟਾਂ 'ਚ ਕੇਸ ਚੱਲਦੇ ਜਾਂ ਧਰਨੇ ਦਿੰਦੇ ਦਿੰਦੇ ਓਵਰੇਜ ਹੋ ਗਏ, ਉਮਰਾਂ ਹੀ ਲੰਘ ਗਈਆਂ, ਮਤਲਬ ਉਦੋਂ ਤੱਕ ਉਮਰ ਲੰਘ ਗਈ।
ਕਈ ਡਿਪਾਰਟਮੈਂਟ ਹੈ, ਸਾਨੂੰ ਏਜ ਦੇ ਵਿੱਚ ਵੀ ਰਿਲੈਕਸੇਸ਼ਨ ਦੇਣੀ ਪਈ ਕਿ 5 ਸਾਲ ਏਜ ਵਧਾ ਦਿੰਦੇ ਹਾਂ, ਕਿ ਕੋਈ ਗੱਲ ਨਹੀਂ, ਪਹਿਲਾਂ ਵਾਲੀਆਂ ਸਰਕਾਰਾਂ ਨੇ ਨਹੀਂ ਧਿਆਨ ਦਿੱਤਾ। ਹੁਣ ਮੈਨੂੰ ਸਮਝ ਨਹੀਂ ਆਉਂਦੀ, ਲੀਡਰਾਂ ਵਾਸਤੇ ਤਾਂ ਕੋਈ ਉਮਰ ਹੈ ਹੀ ਨਹੀਂ ਰਿਟਾਇਰ ਹੋਣ ਦੀ ਜੀ, ਜਾਂ ਮਤਲਬ ਆਉਣ ਦੀ, ਵੋਟਾਂ 'ਚ ਖੜ੍ਹੇ ਹੋਣ ਦੀ 25 ਸਾਲ ਹੈ। 25 ਸਾਲ ਤੋਂ ਬਾਅਦ ਜਦੋਂ ਮਰਜ਼ੀ ਖੜ੍ਹੇ, 94 ਸਾਲ ਦੇ ਵੀ ਹੋ ਜਾਂਦੇ ਆ। ਅਤੇ ਸਾਡੇ ਕਹਿੰਦੇ 37 ਤੋਂ ਬਾਅਦ ਨਿਬੜ ਗਿਆ ਕੰਮ ਤੁਹਾਡਾ ਜੀ, ਤੁਸੀਂ ਹੁਣ ਬੰਦੇ ਵੀ ਬੇਕਾਰ ਹੋ ਗਏ, ਤੁਸੀਂ ਕੰਮ ਨਹੀਂ ਆ ਸਕਦੇ। ਮਤਲਬ ਹੈਰਾਨੀ ਦੀ ਗੱਲ ਹੈ ਵੀ ਨਾਗਰਿਕਾਂ ਵਾਸਤੇ 37 ਸਾਲ ਤੋਂ ਬਾਅਦ ਉਹ ਬੇਕਾਰ ਹੈ, ਲੀਡਰਾਂ ਨੂੰ ਟਿਕਟਾਂ ਹੀ 60-60 ਸਾਲ ਦਿਆਂ ਨੂੰ ਮਿਲਦੀਆਂ ਹੈਂ। ਮਤਲਬ ਫਿਰ ਕੀ ਕੰਮ ਕਰਾਂਗੇ, ਕੀ ਤੁਸੀਂ ਯੂਥ ਵਾਸਤੇ ਕਰੋਗੇ ਜੋ ਤੁਸੀਂ ਪਹਿਲਾਂ ਹੀ ਦਿਲ ਤੋੜ ਦਿੰਦੇ ਹੋ? ਸੋ ਅਸੀਂ ਚਾਹੁੰਦੇ ਹਾਂ ਕਿ ਜਿਸ ਉਮਰ 'ਚ ਜਨੂੰਨ ਹੈ, ਜਿਸ ਉਮਰ 'ਚ ਜੋਸ਼ ਅਤੇ ਜਜ਼ਬਾ ਹੈ, ਉਸ ਉਮਰ 'ਚ ਡਿਗਰੀ ਮੁਤਾਬਕ ਨੌਕਰੀ ਮਿਲ ਜੇ। ਕੋਈ ਬੰਦਾ ਨਹੀਂ ਬਾਹਰ ਜਾਣ ਨੂੰ ਕਹੂਗਾ। ਬਾਹਰ ਕੋਈ ਆਪਾਂ ਕੋਈ ਖੁਸ਼ੀ ਨੂੰ ਥੋੜ੍ਹੀ ਜਾਂਦੇ, ਬਾਹਰ ਮਜਬੂਰੀ 'ਚ ਜਾਂਦੇ ਵੀ ਹੋਰ ਕੀ ਕਰੀਏ। ਫਿਰ ਮਾਂ ਪਿਓ ਵੀ ਕਹਿੰਦੇ ਆ, ਪੁੱਤ ਇੱਥੇ ਨਸ਼ੇ ਨੁਸ਼ੇ 'ਚ ਪੈ ਜਾਏਗਾ, ਬੁਰੀ ਸੰਗਤ 'ਚ ਪੈ ਜਾਏਗਾ, ਨੌਕਰੀ ਇੱਥੇ ਮਿਲਣੀ ਨਹੀਂ, ਇਹ ਤਾਂ ਲੀਡਰਾਂ ਦੇ ਧੀਆਂ ਪੁੱਤਾਂ ਵਾਸਤੇ ਹੀ ਹੈ ਸਾਰਾ ਕੁਛ ਰਿਹਾ ਇੱਥੇ ਤਾਂ, ਅਤੇ ਜਾ ਪੁੱਤ ਚਲਾ ਜਾ ਕਿਤੇ ਬਾਹਰ ਚਲਾ ਜਾ। ਕੋਈ ਗੁਆਂਢੀ ਜਾਂ ਪਿੰਡ 'ਚੋਂ ਕੋਈ ਗਿਆ ਹੁੰਦਾ, ਉਹਦੀ ਉਦਾਹਰਨ ਦੇ ਦਿੰਦੇ ਆ, ਦੇਖ ਲੈ 2 ਸਾਲ ਹੋ ਗਏ ਉਹਨੂੰ ਗਏ ਨੂੰ, ਹਰੇਕ ਮਹੀਨੇ ਪੈਸੇ ਭੇਜ ਦਿੰਦਾ, ਉਹਦੇ ਭਰਾ ਨੇ ਮੋਟਰਸਾਈਕਲ ਲੈ ਰੱਖਿਆ। ਇੱਦਾਂ ਦੀਆਂ ਵੀ ਐਗਜ਼ਾਮਪਲਾਂ ਆ ਜਾਂਦੀਆਂ। ਸੋ ਹੁਣ ਬਾਹਰਲੇ ਮੁਲਕ ਵੀ ਕਿੰਨਾ ਕੁ ਚਿਰ ਚੱਲਣਗੇ, ਉਹ ਵੀ ਹੁਣ ਉੱਧਰੋਂ ਕੱਢਣ ਲੱਗ ਗਏ ਆਪਾਂ ਨੂੰ, ਫਿਰ ਆਪਾਂ ਕਿੱਥੇ ਜਾਵਾਂਗੇ ਹੁਣ? ਫਿਰ ਜਾਂ ਤਾਂ ਹੋਵੇ ਨਾ ਸਾਡੀ ਧਰਤੀ 'ਚ ਕਮੀ ਹੈ ਕੋਈ, ਜਾਂ ਸਾਡੀ ਕੌਮ 'ਚ ਮਿਹਨਤ ਦੀ ਕਮੀ ਹੈ ਕੋਈ। ਸਭ ਤੋਂ ਮਿਹਨਤੀ ਕੌਮ ਹੈ ਸਾਡੀ, ਸਭ ਤੋਂ ਫਰਟਾਈਲ ਲੈਂਡ ਦੇ ਮਾਲਕ ਹਾਂ ਅਸੀਂ, ਉਪਜਾਊ ਧਰਤੀ ਦੇ। ਗੁਰੂਆਂ ਦੀ ਬਾਣੀ ਹਰ ਘਰ, ਹਰ ਪਿੰਡ 'ਚ ਸਰਬੱਤ ਦਾ ਭਲਾ ਮੰਗਣ ਸਵੇਰੇ ਸ਼ਾਮ ਅਰਦਾਸ ਹੁੰਦੀ ਹੈ। ਸ਼ਹੀਦਾਂ ਦੇ ਵਾਰਸ ਹਾਂ ਅਸੀਂ, ਭਗਤ ਸਿੰਘ ਹੋਰਾਂ ਦੇ। ਉਹਨਾਂ ਨੇ 23-23 ਸਾਲ ਦੀ ਉਮਰ 'ਚ, ਕਰਤਾਰ ਸਿੰਘ ਸਰਾਭਾ 19 ਸਾਲ ਦੀ ਉਮਰ 'ਚ, ਉਹਨਾਂ ਨੇ ਫਾਂਸੀ ਦੇ ਰੱਸੇ ਇਸ ਕਰਕੇ ਥੋੜ੍ਹੀ ਚੁੰਮੇ ਸੀ ਕਿ ਆਪਾਂ ਫੇਰ ਅੰਗਰੇਜ਼ਾਂ ਕੋਲ ਜਾਈਏ, 40-40 ਲੱਖ ਦੇ ਕੇ, ਮਾਂ ਦੀਆਂ ਵਾਲੀਆਂ ਵੇਚ ਕੇ, ਵੀ ਚਲੋ ਉਹਨੂੰ ਪਹਿਲਾਂ ਕੱਢਣ ਲਈ ਮਰੀ ਗਏ ਉਹਨਾਂ ਨੂੰ, ਹੁਣ ਪਹੁੰਚਣ ਲਈ ਮਰੀ ਜਾਂਦੇ ਉਹਨਾਂ ਕੋਲੇ। ਫਿਰ ਜੇ ਇੰਨੇ ਚੰਗੇ ਸੀ ਇੱਥੇ ਹੀ ਰੱਖ ਲੈਂਦੇ ਉਹਨਾਂ ਨੂੰ। ਆਪਾਂ ਕਾਹਦੇ ਵਾਸਤੇ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ, ਰਾਜਗੁਰੂ ਸੁਖਦੇਵ ਰਾਮ ਵਰਗੇ ਹੀਰੇ ਗਵਾ ਲਏ ਕਾਹਦੇ ਵਾਸਤੇ? ਉਹ ਵੀ 90-90 ਸਾਲ ਦੀਆਂ ਉਮਰਾਂ ਭੋਗ ਲੈਂਦੇ ਜੇ ਆਹੀ ਸਿਸਟਮ ਰੱਖਣਾ ਸੀ। ਸੋ ਸਿਸਟਮ ਨੂੰ ਬਦਲਣਾ ਪਊਗਾ, ਸਿਸਟਮ 'ਚ ਬਦਲਾਅ ਹੌਲੀ ਹੌਲੀ ਆਊਗਾ, ਕਿਉਂਕਿ ਬਹੁਤ ਮੈਂ ਜਦੋਂ ਤੋਂ ਖੈਰ ਰਾਜਨੀਤੀ ਤਾਂ 14 ਤੋਂ ਹੀ ਆ ਗਏ ਸੀਗੇ, MP ਬਣ ਗਏ ਸੀਗੇ, ਪਰ MP ਦਾ ਇੱਕ ਜਿੰਨਾ ਕੁ ਏਰੀਆ ਹੁੰਦਾ ਉਸੇ ਪੱਧਰ ਦੀ ਫੈਸਲੇ ਲੈ ਸਕਦੇ। ਪੰਜਾਬ ਦੇ ਵਿੱਚ ਜਦੋਂ 2022 ਦੇ ਵਿੱਚ ਤੁਸੀਂ ਜ਼ਿੰਮੇਵਾਰੀ ਦਿੱਤੀ ਹੈ ਤਾਂ ਉਦੋਂ ਆ ਕੇ ਜਦੋਂ ਚੈੱਕ ਕੀਤਾ ਸਾਰਾ ਫਾਈਲਾਂ, ਮਤਲਬ ਲੱਗਦਾ ਲੋਕਾਂ ਦੇ ਖੂਨ ਨਾਲ ਹੀ ਲਿਖੀਆਂ ਹੋਈਆਂ ਸਾਰੀਆਂ।
ਕੋਈ ਇਹੋ ਜਿਹੀ ਫਾਈਲ ਮੈਨੂੰ ਲੱਭੀ ਨਹੀਂ ਜਿਹ 'ਚ ਲੋਕਾਂ ਦਾ ਭਲਾ ਹੁੰਦਾ ਹੋਵੇ। ਖਾਣ ਵਾਲੀਆਂ ਹੀ ਨੇ ਸਾਰੀਆਂ। ਇਹ 'ਚੋਂ ਕਿੰਨੇ ਬਚਦੇ ਨੇ, ਇਹ 'ਚੋਂ ਕਿੰਨੇ ਪਰਸੈਂਟ ਬਚਦਾ, ਇਹ 'ਚੋਂ ਆਪਣਾ ਕਿੰਨਾ ਹੈ, ਇਹ 'ਚੋਂ ਆਪਣਾ ਕਿੰਨਾ ਹੈ, ਆਹੀ ਹੈ ਬਸ। ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਨਾਲ ਲਿਆ ਸਕਦੇ ਹੋ ਤੁਸੀਂ ਆਪਦੇ ਵਾਲੇ। ਸਾਨੂੰ ਤਾਂ ਇਹ ਦੱਸਿਆ ਗਿਆ ਭਾਈ ਨਾਲ ਕੁਛ ਨਹੀਂ ਜਾਂਦਾ। ਸਾਨੂੰ ਤਾਂ ਸਾਡੀਆਂ ਮਾਵਾਂ ਨੇ, ਦਾਦੀਆਂ ਨੇ ਇਹੀ ਦੱਸਿਆ। ਇਹਨਾਂ ਦੇ ਪਤਾ ਨਹੀਂ ਨਾਲ ਜਾਣ ਲੱਗ ਗਏ ਭਾਈ ਵੀ ਜਿਹੜੇ ਹਿਸਾਬ ਤੇ ਖਾਂਦੇ ਸੀ, ਲੁੱਟਦੇ ਸੀ, ਇਹ ਤਾਂ ਨਾਲ ਜਾਣ ਵਾਲੀ ਕੰਮ ਹੈ। ਇੱਥੇ ਤੇ ਇੰਨੇ ਕੀ ਕਰਨੇ ਨੇ? ਇਹ ਦੋ ਰੋਟੀਆਂ ਖਾ ਕੇ, ਬਲਕਿ ਜੇ ਪੈਸੇ ਵੱਧ ਜਾਣ ਡਾਕਟਰ ਰੋਟੀ ਘਟਾ ਦਿੰਦਾ ਇੱਕ ਅੱਧੀ ਵੀ ਜੀ ਤੁਹਾਨੂੰ ਕਾਰਬੋਹਾਈਡਰੇਟਸ ਵੱਧਦੇ ਨੇ, ਕੰਮ ਖਰਾਬ ਆ, ਇੱਕ ਰੋਟੀ ਇੱਕ ਕਰੋ ਤੇ ਕਰੇਲੇ ਦਾ ਸੂਪ ਪੀਆ ਕਰੋ ਜਾਂ ਕੱਦੂ ਦਾ, ਹੈ ਨਾ। ਉਹ ਕੋਈ ਵੱਧਦਾ ਨਹੀਂ ਉਹਦੇ ਨਾਲ, ਬਰਫੀ ਬੁਰਫੀ ਬੰਦ ਕਰਦੇ, ਸ਼ੂਗਰ ਹੋ ਜਾਂਦੀ ਉਦੋਂ ਤੱਕ, ਹੈ ਨਾ। ਸੋ ਮਤਲਬ ਪਤਾ ਨਹੀਂ ਕਿਹੜੇ ਲਾਲਚ 'ਚ ਪਏ ਨੇ, ਆਪਦੇ ਬੰਦਿਆਂ ਨੂੰ ਲੁੱਟੀ ਜਾਂਦੇ ਨੇ। ਜਾਂ ਕੋਈ ਹੁਣ ਜਿੰਨਾ ਭ੍ਰਿਸ਼ਟਾਚਾਰੀਆਂ ਨੇ ਆਪਦੇ ਦੇਸ਼ ਨੂੰ ਹੀ ਲੁੱਟ ਲਿਆ, ਕੋਈ ਸਿੰਗਾਪੁਰ ਲੁੱਟਿਆ ਉਹਨਾਂ ਨੇ, ਆਪਦੇ ਹੀ ਲੁੱਟਿਆ ਆਪਣੀ। ਉਹਦੇ ਨਾਲ ਕਿਸੇ ਦਾ ਹੱਕ ਤਾਂ ਮਰਦਾ ਹੀ ਹੈ ਨਾ। ਤੇ ਉਹ ਕਰਪਸ਼ਨ ਜਿਹੜੀ ਹੈ ਨਾ, ਇਹਦੇ ਕਈ ਨਾਂ ਨੇ, ਬੜੇ ਬੜੇ ਵਧੀਆ ਵਧੀਆ ਨਾਂ ਰੱਖੇ ਹੋਏ ਇਹਦੇ। ਜਿਹੜੀ ਬਚਪਨ 'ਚ ਕਰਪਸ਼ਨ ਦੇ ਬਚਪਨ ਵਾਲੀ ਉਹਨੂੰ ਡੋਨੇਸ਼ਨ ਕਹਿ ਦਿੰਦੇ ਸਕੂਲ 'ਚ। ਡੋਨੇਸ਼ਨ ਦਾ ਕੀ ਮਤਲਬ ਹੈ ਜੀ? ਜਦੋਂ ਬੱਚੇ ਤੁਸੀਂ ਰੱਖਣੇ ਆ, ਇੰਨੀ ਡੋਨੇਸ਼ਨ ਹੈ ਜੀ। ਡੋਨੇਸ਼ਨ ਕਾਹਦੀ? ਕਰਪਸ਼ਨ ਦਾ ਇੱਕ ਵਧੀਆ ਜਿਹਾ ਸੁਧਾਰਿਆ ਹੋਇਆ ਰੂਪ ਹੈ ਉਹ। ਜੇ ਗੱਡੀ ਲੈਣੀ ਹੈ ਤੁਸੀਂ, ਗੱਡੀ ਵੈਸੇ 2 ਮਹੀਨੇ ਨਹੀਂ ਮਿਲਦੀ, ਪਰ ਜੇ ਤੁਸੀਂ ਪ੍ਰੀਮੀਅਮ ਦੇ ਦੋਗੇ 50,000, ਉਹਦੇ ਨਾਲ ਪ੍ਰੀਮੀਅਮ ਰੱਖਿਆ ਹੋਇਆ ਜੀ, ਤਾਂ ਗੱਡੀ ਅਗਲੇ ਦਿਨ ਮਿਲ ਜੂਗੀ ਤੁਹਾਨੂੰ। ਮਤਲਬ ਉਹ ਵੀ ਕਰਪਸ਼ਨ ਹੀ ਹੈ, ਪਰ ਉਹਦਾ ਨਾਮ ਪ੍ਰੀਮੀਅਮ ਰੱਖਿਆ ਹੋਇਆ। ਹਰ ਜਗ੍ਹਾ ਤੇ ਨਾ ਇੱਦਾਂ ਕਰਪਸ਼ਨ ਦੇ ਨਾਮ ਬਦਲਦੇ ਜਾਂਦੇ ਨੇ। ਉਹ ਤਾਂ ਕਰਪਸ਼ਨ ਤਾਂ ਕਿੱਥੋਂ ਚੱਲ ਪੈਂਦੀ ਹੈ? ਦਰਜੀ ਤੋਂ ਚੱਲ ਪੈਂਦੀ ਹੈ। ਆਪਾਂ ਉਹਨੂੰ ਦੇ ਆਏ ਕੱਪੜੇ, ਯਾਰ ਵੀ ਅਗਲੇ ਹਫਤੇ ਭੂਆ ਦੇ ਮੁੰਡੇ ਦਾ ਵਿਆਹ ਹੈ। ਉਹ ਕਹਿੰਦਾ ਯਾਰ ਵੀਰਵਾਰ ਤਾਂ ਹੋ ਗਿਆ, ਤੂੰ ਬੁੱਧਵਾਰ ਨੂੰ ਕੱਪੜੇ ਮੰਗਦਾ। ਉਹ ਚੱਲ 5 ਰੁਪਏ ਵੱਧ ਕਿਸੇ ਦਾ ਰੋਕ ਲਾ, ਕਿਸੇ ਹੋਰ ਦਾ ਰੋਕ ਲਾ, 5 ਰੁਪਏ ਵੱਧ ਦੇ ਦੂੰ। ਇੱਥੋਂ ਚੱਲ ਪੈਂਦਾ ਕੰਮ ਜੀ। ਉਹ ਕਿਸੇ ਨਾ ਕਿਸੇ ਦਾ ਕੱਪੜੇ ਰੋਕੂਗਾ, ਫਿਰ ਉਹ ਤੁਹਾਨੂੰ ਤਾਂ ਬੁੱਧਵਾਰ ਨੂੰ ਦੇਊਗਾ ਉਹ। ਸੋ ਇਸ ਕਰਕੇ ਆਪਣੇ ਤਾਂ ਬਹੁਤ ਮੌਕਿਆਂ ਤੇ ਐਦਾਂ ਦਾ ਹੋ ਗਿਆ ਕਿ ਲੋਕ ਵੀ ਓਨਾ ਚਿਰ ਆਪਣੇ ਕੰਮ ਨੂੰ ਸੇਫ ਜਾਂ ਹੋਇਆ ਨਹੀਂ ਮੰਨਦੇ ਜਿੰਨਾ ਚਿਰ ਪੈਸੇ ਨਾ ਲਈਏ। ਮਤਲਬ ਸਾਡੇ ਸੁਨਾਮ ਤਹਿਸੀਲ 'ਚ ਇੱਕ ਬੜਾ ਤਹਿਸੀਲਦਾਰ, ਪੁਰਾਣੀ ਗੱਲ ਹੈ, ਕਾਲਜ ਪੜ੍ਹਦਾ ਸੀ ਉਦੋਂ ਮੈਂ, ਤੇ ਕੋਈ ਤਹਿਸੀਲਦਾਰ ਵਧੀਆ ਆ ਗਿਆ ਇਮਾਨਦਾਰ, ਤੇ ਕੋਈ ਬਜ਼ੁਰਗ ਆਇਆ ਤੇ ਉਹਨੇ ਰਜਿਸਟਰੀ ਵਾਸਤੇ ਤਹਿਸੀਲ ਦਫ਼ਤਰ 'ਚ ਗਿਆ, ਤਹਿਸੀਲਦਾਰ ਨੇ ਸਾਈਨ ਕੀਤੇ, ਉਹਨੇ।